ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ। ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਅਸੀਂ ਜੈਪੁਰ ਘੁੰਮਣ ਗਏ ਹੋਏ ਆ ਤੇ ਅੱਜ ਆਪਾਂ ਸਵੇਰ ਸਵੇਰ ਹੀ ਨਿਕਲੇ ਸੀਗੇ ਕਣਕ ਘਾਟੀ ਦੇਖਣ ਤੇ ਦੇਖਦੇ ਆ ਅੱਗੇ ਜਾ ਕੇ ਕੀ ਕੁਛ ਹੈ ਇੱਥੇ, ਠੀਕ ਹੈ। ਤੇ ਸਾਰੇ ਵਲੌਗ 'ਚ ਬਣੇ ਰਹੋ ਲਾਸਟ ਤੱਕ। ਇਹ ਕਣਕ ਘਾਟੀ ਦੀ ਐਂਟਰੀ ਆ। ਸਵੇਰ 8 ਵਜੇ ਤੋਂ ਲੈ ਕੇ 6 ਵਜੇ ਤੱਕ ਓਪਨ ਰਹਿੰਦਾ ਹੈ। ਇੱਥੇ ਟਿਕਟ ਆਏ ਹੋਣੇ ਆ ਯਾਰ, ਹੈ ਗਿਆ ਲਓ ਐ।
ਆਫਲਾਈਨ ਫਿਰ ਹੈ ਨਹੀਂ ਨਾ, ਨਹੀਂ ਕੈਸ਼। 200 ਚਾਹੀਦਾ। ਬੋਲਦੇ ਤੇ ਮੋਰ ਫਿਰਦੇ ਜੀ, ਕਿੰਨੇ ਸੋਹਣੇ।
ਲਓ ਵੀ ਮਿੱਤਰੋ, ਆਪਾਂ ਪਹਿਲਾਂ ਟਿਕਟ ਕਟਾ ਲਈਏ, ਫੇਰ ਹੀ ਅੱਗੇ ਜਾਣ ਦੇਣਗੇ। ਸ਼ਗਨ ਦੇਣਾ ਪੈਂਦਾ ਪਹਿਲਾਂ ਨੂੰ। 200 ਰੁਪਈਆ।
ਇਹ ਬਰਡ ਪਾਰਕ ਵਾਂਗੂ ਆ ਨਾ ਆਪਣੇ ਉੱਥੇ ਜਿਵੇਂ ਬਰਡ।
ਸਾਹਮਣੇ ਮੋਰ ਫਿਰਦੇ ਨੇ। ਹਾਕਾਂ ਮਾਰੀ ਜਾਂਦੇ ਆ ਵੀ ਆ ਜਾਓ।
ਇੱਥੇ ਡਿੱਗ ਜੇਗਾ ਕਾਕਾ।
ਇੱਕ ਸਾਡੇ ਨਾਲ ਆ ਆਇਆ ਹੋਇਆ।
ਇਹ ਟਿਕਟ ਨੂੰ ਸੰਭਾਲ ਕੇ ਰੱਖਿਓ।
ਇਹ ਉਹੀ ਆ ਕਹਿੰਦੇ ਭੂਆ ਦਾ ਮੁੰਡਾ ਜਿਹੜਾ ਨਹਾਉਂਦਾ ਨਹੀਂ ਆ, ਉਹੀ।
ਭੋਰ ਦਾ ਵੀ ਆ।
ਭੂਆ ਦੇ ਮੁੰਡਿਆ, ਨਹਾ ਲਿਆ ਕਰ, ਗਰਮੀ ਆ ਗਈ ਹੁਣ। ਇਹਦੇ 'ਚ ਤਾਂ ਮੇਨ ਮੇਰੇ ਹਿਸਾਬ ਨਾਲ ਪਾਰਕ ਵਗੈਰਾ ਹੀ ਬਣੇ ਹੋਏ ਆ, ਹੋਰ ਤਾਂ ਕੁਝ ਲੱਗਦਾ ਨਹੀਂ ਖਾਸ ਮੈਨੂੰ। ਬਾਕੀ ਚੱਲ ਦੇਖਦੇ ਆ ਅੱਗੇ ਜਾ ਕੇ ਕੀ ਕੁਛ ਆ। ਪਰ ਉਹ ਇੱਕ ਗੱਲ ਹੈ, ਸਕੂਨ ਤਾਂ ਹੈ।
ਜੀ ਇੱਧਰ ਹੋ ਜਾਣਾ।
ਉਹ ਸਾਹਮਣੇ ਵਾਲੀ ਕੰਟੀਨ ਬਣਾਈ ਹੋਈ ਆ ਪਾਰਕ ਦੇ ਵਿਚਕਾਰ। ਆ ਝੂਲੇ ਲੱਗੇ ਹੋਏ ਨੇ ਜਿਹੜੇ ਹਲੇ ਟੰਗੇ ਹੋਏ ਆ। ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਸਾਡੇ ਨਾਲ ਭੂਆ ਦਾ ਮੁੰਡਾ ਹੈਗਾ ਗਾ। ਤਾਂ ਹੀ ਉਹ ਝੂਲੇ ਟੰਗ ਤੇ ਉਹਨਾਂ ਨੇ ਵੀ ਇਹ ਤਾਂ ਤੋੜ ਦੂ। ਲੈ, ਡਰਦੇ ਆ ਭਲਾ? ਭਲਾ ਡਰਦੇ ਆ ਇਹ? ਜਮਾਂ ਹੀ ਡਰਦੇ ਇਹ ਤਾਂ।
ਅਹੀਂ ਵੀਡੀਓ ਚ ਲੈ ਲਓ ਨਹੀਂ ਸਾਨੂੰ।
ਇੱਧਰ ਮਾਂ ਤੇ ਧੀ ਆਉਂਦੀਆਂ, ਦੇਖੋ।
ਉਹ ਤੇ ਕਾਟੋ ਖਾ
ਗੋਗੋ।
ਮੈਗੀ ਖਾਂਦੀ ਆ, ਦੇਖ ਮੈਗੀ।
ਗੁੱਗੂ ਕਾਰਟੂਨ ਨੂੰ ਦੇਖ ਕੇ ਖੁਸ਼ ਹੋਈ ਜਾਂਦਾ ਗਾ। ਕਾਤੋਂ ਕਾਤੋਂ ਕਰਦਾ, ਕਾਤੋਂ ਕਾਤੋਂ।
ਇਹ ਡਰਦੀਆਂ ਘੱਟ ਨੇ ਹਨਾ, ਆਪਣੇ ਜਿਵੇਂ ਘਰਾਂ ਵਾਲੀਆਂ ਬਾਹਲਾ ਡਰਦੀਆਂ ਹੁੰਦੀਆਂ ਨੇ। ਹਾਏ ਚਿੜੀਆਂ।
ਹਾਂ ਮੇਰੇ ਲਾਲ ਗੁੱਗਿਆ, ਕੀ ਕਰਦਾ ਪੁੱਤ? ਕੀ ਦੇਖਦਾਂਗਾ? ਦੱਸੋ ਕੀ ਦੇਖਦੇ ਹੋ?
ਚੱਲ।
ਕੀ ਦੇਖਦੇ ਹੋ ਓਏ?
ਦੇਖੀ ਕਿੰਨੇ ਸੋਹਣੇ ਫਲਾਵਰ।
ਇਤਿਹਾਸ ਕੱਲ ਦੱਸਿਆ ਸੀ ਮੈਂ ਕੱਲ ਇਹਨਾਂ ਨੂੰ।
ਉਹ ਦੇਖ ਕਾਕੇ, ਅੱਗੇ ਕਿੰਨੇ ਸੋਹਣੇ ਜਾਨਵਰ ਇੱਧਰ।
ਮੋਰ ਫਿਰਦੇ ਆ, ਮੋਰ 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 ਫਿਰਦੇ ਆ।
ਆਜੋ ਆਜੋ।
ਰਾਸ਼ਟਰੀ ਪੰਛੀ ਹੈ ਜਿਹੜਾ ਕਹਿੰਦੇ ਆ, ਉਹੀ ਆ ਇਹ।
ਯੈਸ।
ਗੁੱਗੂ ਗੁੱਗੂ, ਇਹ ਹੁਣ ਇਹ ਆਪਦੀ ਮਸਤੀ ਚ ਹੋ ਗਿਆ ਹੁਣ।
ਉਹਦੇ ਇੱਧਰ ਦੀ, ਉਹਦੇ ਉੱਧਰ ਦੀ। ਹੁਣ ਕੀ ਹੋ ਗਿਆ? ਆਜੋ ਆਜੋ, ਭੱਜ ਲਓ।
ਚੰਗਾ ਨਹੀਂ ਲੱਗਿਆ ਉਧਰਲਾ ਰਾਹ ਇਹਨੂੰ। ਹੈਂ,
ਇੱਕ ਰੀਲ ਆ, ਵਾਲੀ ਨਾ ਬਣਾਇਓ, ਸਪੇਸ ਘੱਟ ਆ। ਹਾਂ।
ਚਲੋ ਅੱਗੇ ਦੇਖਦੇ ਆ ਜਾ ਕੇ ਮਿੱਤਰੋ, ਹੈਗਾ ਕੁਝ ਦੇਖਣ ਵਾਲਾ ਹੋਰ ਖਾਸ ਕਿ ਨਹੀਂ। ਬਾਕੀ ਤਾਂ ਮੈਨੂੰ ਇਹ ਪਾਰਕ ਵਗੈਰਾ ਹੀ ਲੱਗਦਾ ਗਾ, ਐਡਾ ਕੋਈ ਖਾਸ ਦਿਖਦਾ ਨਹੀਂ। ਪੰਛੀ ਵਗੈਰਾ ਹੈਗੇ ਨੇ ਸੋਹਣੇ ਸੋਹਣੇ, ਮੋਰ ਵਗੈਰਾ। ਬਾਕੀ ਉਹ ਤਾਂ ਨਾਰਮਲੀ ਗੱਲ ਆ, ਜੰਗਲ ਨੇ ਆਸ-ਪਾਸ, ਮੋਰ ਵਗੈਰਾ ਤਾਂ ਹੋਣਗੇ, ਪੰਛੀ ਵਗੈਰਾ।
ਹਾਏ, ਆ ਕੀ ਬੋਲਦਾ? ਹਾਏ, ਆ ਕੀ ਬੋਲਦਾ ਸੀ?
ਡਾਇਨਾਸੌਰ ਦੀ ਆਵਾਜ਼ ਆ ਯਾਰ ਇਧਰੋਂ ਆਂਦੀ। ਉਹ ਰੀਅਲ ਥੋੜੀ ਹੈ ਯਾਰ, ਮਿਊਜ਼ਿਕ ਲੱਗਾ।
ਤਾਂ ਐਂ ਲੱਗਦਾ ਜਿਵੇਂ ਸ਼ੇਰ ਬੋਲਦਾ।
ਲੈ
ਆ ਦੇਖ।
ਆ ਗਿਆ, ਕਹਿੰਦੀ ਆ ਗਿਆ ਸ਼ੇਰ।
ਬਣ ਗਈ।
ਇਹ ਤਾਂ ਰੀਲਾਂ ਚੱਲੀ ਜਾਂਦੀਆਂ ਨੇ।
ਰੀਲ ਰੀਲ ਬਣਾਉਂਦੇ ਆ।
ਹੋਰ ਸਾਊਂਡ ਸਪੀਕਰ ਲੱਗਿਆ ਹੋਇਆ ਹੈਗਾ।
ਹਾਂ, ਕੋਈ ਕਾਰਡ ਕੱਢੂ ਹੁਣ।
ਆ ਸਾਊਂਡ ਸਪੀਕਰ ਲੱਗਿਆ ਹੋਇਆ ਹੈਗਾ।
ਅੱਛਾ, ਇਹਨੇ ਕਾਰਡ ਕੱਢੀ, ਕਹਿੰਦਾ ਇੱਥੇ ਸਾਊਂਡ ਸਪੀਕਰ ਲੱਗਿਆ, ਉਹਦੇ 'ਚ ਆਵਾਜ਼ਾਂ ਆਉਂਦੀਆਂ ਨੇ, ਰੀਅਲ ਨਹੀਂ ਹੈਗਾ ਕੁਝ ਵੀ।
ਰੀਅਲ ਕੁਝ ਨਹੀਂ ਹੈਗਾ, ਰੀਅਲ ਤਾਂ ਇਕੱਲੇ ਮੋਰ ਨੇਗੇ।
ਕਿਤੇ ਕਹੇ ਹਾਏ ਸੱਚੀ ਡਾਇਨਾਸੌਰ
ਹਾਂ
ਲੈ
ਛੱਡਿਆ ਹੋਇਆ।
ਆ ਦੇਖ।
ਹਾਂ, ਤਾਂ ਮੈਡਮ ਥੱਕ ਗਈ, ਇਹ ਤਾਂ ਬੱਸ ਹੋ ਗਈ,
ਆ ਤੁਹਾਨੂੰ ਪਤਾ ਤਾਂ ਹੈ ਮੈਂ ਠੀਕ ਨਹੀਂ।
ਬੱਸ ਹੋ ਗਈ ਇਹਦੀ ਤਾਂ।
ਇਹ ਵੀ ਠੀਕ ਨਹੀਂ ਪੂਰੀ ਤਰ੍ਹਾਂ।
ਇਹ ਪਹਾੜਾਂ ਲਈ ਨਹੀਂ ਹੈਗੀ। ਅੱਜ ਤੋਂ ਬਾਅਦ ਅਗਲਾ ਆਪਣਾ ਪਲਾਨ ਸੀਗਾ ਪਹਾੜਾਂ 'ਚ ਜਾਣ ਦਾ, ਮਤਲਬ ਹੈ ਤਾਂ ਆਪਾਂ ਇੱਥੇ ਵੀ ਹੁਣ ਪਹਾੜਾਂ 'ਚ ਹੀ ਆ, ਪਰ ਉੱਧਰ ਹਿਮਾਚਲ ਵਾਲੀ ਸਾਈਡ।
ਓਏ ਉਧਰ ਚੱਲਦੇ ਆ ਓਏ, ਉਧਰ ਉੱਥੋਂ ਬਣਾਉਣੇ ਆ ਵੀਡੀਓ।
ਤੇ
ਮੈਂ ਬਣਾ ਕੇ ਲਿਆਉਣਾ ਆਪਦੀ।
ਪਰ ਹੁਣ ਜਾ ਨਹੀਂ ਸਕਾਂਗੇ।
ਹੁਣ ਜਿਹੜੇ ਹਿਸਾਬ ਨਾਲ ਸਿਰ ਜਿਹਾ ਘੁੰਮਦੇ ਆ, ਉਲਟੀਆਂ ਉਲਟੀਆਂ ਜਿਹੀਆਂ ਹੁੰਦੀਆਂ, ਘੇਰ ਘੂਰ ਜਿਹਾ ਹੁੰਦੇ ਆ, ਮੈਨੂੰ ਨਹੀਂ ਲੱਗਦਾ ਵੀ ਅਸੀਂ ਜਾ ਸਕਾਂਗੇ।
ਉਹ ਉਹ ਜਗ੍ਹਾ ਉੱਥੇ ਬਣਾਉਣਾ ਮੇਰਾ ਉਹ ਉਹਦੇ।
ਅੱਜ ਅੱਗੇ ਚੱਲਦੇ, ਅੱਗੇ ਪਹਾੜੀ ਆ।
ਕਿਉਂ ਸਾਰੇ ਚੱਲੀਏ ਆ ਚੱਲੀਏ।
ਆਪਾਂ ਆਹ ਜਿਹੜਾ ਇਹਨਾਂ ਨੇ ਕੁਝ ਬਣਾਇਆ ਹੋਇਆ, ਪਤਾ ਨਹੀਂ ਕੀ ਹੈ,
ਕਣਕ ਘਾਟੀ।
ਝੂਲੇ ਝਾਲੇ ਜੇ, ਇਹਦੇ ਤੇ ਆਪਾਂ ਫੋਟੋਗ੍ਰਾਫੀ ਕਰਕੇ ਵੀਡੀਓ ਵਾਡੀਓ ਬਣਾ ਕੇ ਇਹਨੂੰ ਫੇਮਸ ਕਰਤਾ
ਕਿਹਨੂੰ?
ਇਹਨੂੰ।
ਮੈਨੂੰ।
ਆਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਇਹ ਭੂਆ ਦਾ ਮੁੰਡਾ, ਜਿਹੜਾ ਉਹ ਕਹਿੰਦਾ ਨਹੀਂ ਹੁੰਦਾ ਭੂਆ ਦਾ ਮੁੰਡਾ ਨਹਾ ਲਿਆ ਕਰ, ਇਹ ਉਹੀ ਆ। ਹੁਣ ਗਰਮੀਆਂ ਸਟਾਰਟ ਹੋ ਗਈਆਂ ਨੇ, ਨਹਾਉਣਾ ਨਹੀਂ ਹੈਗਾ ਗਰਮੀਆਂ 'ਚ, ਸਿਆਲਾਂ 'ਚ ਨਹਾਉਣਾ ਕੀ ਆ।
ਪਾਣੀ ਤਾਂ ਪਾਇਆ ਨਹੀਂ ਹੋਇਆ।
ਸਾਨੂੰ ਤਾਂ ਆਇਆ ਸੀਗਾ ਜਿਹੜਾ ਭੱਜਦਾ ਜੇ ਕੋਈ। ਲਓ ਵੀ ਮਿੱਤਰੋ, ਆਪਾਂ ਕਣਕ ਘਾਟੀ ਦੇਖਿਆ ਏ ਤੇ ਬਸ ਨਾਰਮਲ ਬਾਗ ਆ ਤੇ ਇੱਕ ਦੋ ਝਰਨੇ ਜੇ ਬਣਾਏ ਹੋਏ ਆ ਛੋਟੇ ਛੋਟੇ ਜੇ, ਐਡਾ ਖਾਸ ਨਹੀਂ ਹੈਗਾ।
ਹਰਪ੍ਰੀਤ ਜਲਦੀ ਆ ਜਾਓ।
ਬਾਕੀ ਚਲੋ ਜੇ ਆਏ ਹੋ ਤਾਂ ਦੇਖ ਲਿਓ, ਠੀਕ ਆ। ਸ਼ਾਂਤੀ ਆ, ਵਧੀਆ ਮਾਹੌਲ ਆ, ਜਾਨਵਰ ਵਗੈਰਾ ਵਧੀਆ ਨੇ, ਹੋਰ ਕੁਛ ਖਾਸ ਮੈਨੂੰ ਲੱਗਿਆ ਨਹੀਂ।
ਉੱਪਰ ਦੀ ਹੋਇਆ ਹੁਣ।
ਠੀਕ ਹੈ, ਚਲੋ ਹੁਣ ਆਪਾਂ ਅੱਗੇ ਮਿਲਾਂਗੇ ਤੁਹਾਨੂੰ
ਹਵਾ ਮੈਂ
ਬਲੌਗਰ।
ਹਵਾ ਮਹਿਲ 'ਚ। ਠੀਕ ਹੈ, ਉਹਦਾ ਵਲੌਗ ਵੀ ਆਊਗਾ ਲਾਸਟ ਤੇ, ਉਹ ਸਾਰਿਆਂ ਨੂੰ ਲਾਸਟ ਤੇ ਦੇਖਾਂਗੇ ਅਸੀਂ, ਉਹਦਾ ਲਾਸਟ ਤੇ ਵਲੌਗ ਆਊ ਤੇ ਉਹਦੇ 'ਚ ਤੁਸੀਂ ਦੇਖ ਲਿਓ ਹਵਾ ਮਹਿਲ।
ਅੱਜ ਨੂੰ ਨੇ ਆ ਉਹ ਨਹੀਂ ਆਉਂਦੇ ਹੈਗੇ, ਆਪਾਂ ਚੱਲਦੇ।
ਤਾਂ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਕਰ ਦਿਓ। ਬਾਕੀ ਜੇ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਉਹਦੇ ਲਈ ਵੀ ਕਮੈਂਟ ਕਰ ਦਿਓ, ਤੁਹਾਨੂੰ ਰਿਪਲਾਈ ਅਸੀਂ ਜ਼ਰੂਰ ਦੇਵਾਂਗੇ। ਠੀਕ ਹੈ, ਬਾਏ ਬਾਏ।